ਸਾਡੇ ਮੱਧ ਵਰਗੀ ਪਰਿਵਾਰਾਂ ਵਿੱਚ ਖਾਸ ਤੌਰ ਤੇ ਹੁੰਦਾ ਹੈ ਕਿ ਅਸੀਂ ਨਾ ਕੁੜੀਆਂ ਨੂੰ ਬਹੁਤ ਜ਼ਿਆਦਾ ਇਹ ਕਹਿਣ ਲੱਗ ਪੈਂਦੇ, ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਕਸੂਰ ਸਾਡਾ ਵੀ ਨਹੀਂ, ਸਾਨੂੰ ਸਮਾਜ ਨੇ ਇੱਦਾਂ ਦਾ ਬਣਾ ਦਿੱਤਾ ਹੋਇਆ ਆ। ਸਮੇਂ ਦੇ ਨਾਲ ਨਾਲ ਅਗਰ ਅਸੀਂ ਬਦਲਾਵ ਨਹੀਂ ਕਰਾਂਗੇ ਤਾਂ ਮੈਨੂੰ ਲੱਗਦਾ ਅਸੀਂ ਠਹਿਰ ਜਾਵਾਂਗੇ।
ਜੀ।
ਸੋ ਸਾਡੇ
ਪੁਰਾਣੀਆਂ ਰਵਾਇਤਾਂ ਤੋੜ ਦੇਣੀਆਂ ਚਾਹੀਦੀਆਂ, ਜੋ ਪੁਰਾਣੀਆਂ ਰਵਾਇਤਾਂ ਚੱਲੀਆਂ ਆ ਰਹੀਆਂ, ਜਿਹੜੀ ਤੁਸੀਂ ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਗੱਲ ਚੱਲਦੀ ਆ ਰਹੀ ਹੈ, ਕੁੜੀਆਂ ਨੇ ਇੱਥੇ ਨਹੀਂ ਜਾਣਾ, ਕੁੜੀਆਂ ਨੇ ਉੱਥੇ ਇੰਨਾ ਟਾਈਮ ਰਹਿਣਾ, ਕੁੜੀਆਂ ਹੋਸਟਲ 'ਚ 6 ਵਜੇ ਬੰਦ ਹੋ ਜਾਣਗੀਆਂ।
ਸੋ ਸਾਨੂੰ ਜਿਹੜੀਆਂ ਚੀਜ਼ਾਂ ਜੋ ਅੱਜ ਸਾਨੂੰ ਰੁਕਾਵਟਾਂ ਪੈਦਾ ਕਰ ਰਹੀਆਂ ਨੇ, ਉਹਨਾਂ ਨੂੰ ਬਿਲਕੁਲ ਤੋੜਨਾ ਚਾਹੀਦਾ, ਕਿਉਂ ਨਹੀਂ?
ਜੀ।
ਜੇ ਅਸੀਂ ਖੜੇ ਰਵਾਂਗੇ ਉੱਥੇ ਹੀ ਤੇ ਸਮਾਂ ਚੱਲੀ ਜਾਵੇਗਾ ਤਾਂ ਮੈਨੂੰ ਲੱਗਦਾ ਆਪਾਂ ਖੜੇ ਪਾਣੀ ਵਾਂਗੂ ਬੁੱਸ ਜਾਵਾਂਗੇ, ਆਪਾਂ ਬਹੁਤ ਪਿੱਛੇ ਰਹਿ ਜਾਵਾਂਗੇ ਜ਼ਿੰਦਗੀ ਵਿੱਚ।
ਸਿਗਰਟ ਪੀਣਾ, ਸ਼ਰਾਬ ਪੀਣਾ, ਛੋਟੇ ਕੱਪੜੇ ਪਾਉਣਾ, ਇਹ ਆਜ਼ਾਦੀ ਹੈ?
ਲੋਕੀ ਮਿਹਣੇ ਮਾਰਦੇ, ਆਖਦੇ ਹੁਣ ਇਸ ਦੀ ਇੱਜ਼ਤ ਨਹੀਂ ਰਹੀ। ਉਹ ਸੋਚਦੀ ਹੈ ਜ਼ਬਰਦਸਤੀ ਮੇਰੇ ਨਾਲ ਹੋਈ ਤੇ ਇੱਜ਼ਤ ਵੀ ਮੇਰੀ ਹੀ ਚਲੀ ਗਈ। ਉਸਨੂੰ ਸਮਝ ਨਹੀਂ ਆਉਂਦਾ ਉਸਦੀ ਯੋਨੀ ਵਿੱਚ ਇੱਜ਼ਤ ਰੱਖੀ ਕਿਸਨੇ।
ਤੁਸੀਂ ਜਿਹੜੀ ਸ਼ਬਦ ਤੁਸੀਂ ਵਰਤਦੇ ਹੋ ਇਸ ਕਵਿਤਾ ਦੇ ਰਾਹੀਂ, ਸਮਾਜ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਹੋ ਜਾਂਦੀ ਹੈ ਕਿ ਸਮਾਜ ਨੂੰ ਸ਼ੀਸ਼ਾ ਦਿਖਾਉਣਾ ਹੈਗਾ ਕਿ ਤੁਸੀਂ ਕੀ ਸੋਚਦੇ ਹੋ, ਸਾਡੀਆਂ ਕੁੜੀਆਂ ਕੀ ਉੱਡਣਾ ਚਾਹੁੰਦੀਆਂ, ਅੰਬਰ ਦੇ ਵਿੱਚ ਉਡਾਰੀ ਭਰਨਾ ਚਾਹੁੰਦੀਆਂ, ਪਰ ਉਹਨਾਂ ਦੇ ਫੰਗ ਫਿਰ ਵੀ ਬੰਨ੍ਹ ਕੇ ਪਿੰਜਰੇ 'ਚ ਕੈਦ ਕਰ ਦਿੱਤੇ ਜਾਂਦੇ ਨੇ।
ਫੇਸਬੁੱਕ ਤੇ ਤੁਸੀਂ ਥੋੜ੍ਹਾ ਜਿਹਾ ਵੀ ਅਗਰ ਔਰਤ ਦੇ ਹੱਕ 'ਚ ਅੱਜ ਕੱਲ੍ਹ ਲਿਖਣ ਲੱਗ ਪਓ ਨਾ, ਤਾਂ ਤੁਹਾਨੂੰ ਫੈਮਿਨਿਸਟ ਕਹਿ ਕੇ ਟਰੋਲ ਕਰਨ ਲੱਗ ਪੈਂਦੇ ਨੇ ਲੋਕ। ਉਹ ਭਾਲਦੇ ਨੇ ਇੱਕ ਮਾਂ ਵਰਗੀ ਮਹਿਬੂਬਾ। ਤੈਨੂੰ ਪਤਾ ਹੈ ਮੁੰਡੇ ਵੀ ਰੋਂਦੇ ਨੇ, ਪਰ ਕਹਿਣਾ ਹੈ ਕਿ ਲੁਕ ਲੁਕ ਕੇ।
SMTV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ ਹਮੇਸ਼ਾ ਦੀ ਤਰ੍ਹਾਂ ਬੁੱਕਮਾਰਕ ਪ੍ਰੋਗਰਾਮ ਲੈ ਕੇ ਆਇਆ ਤੇ ਅੱਜ ਜੋ ਕਿਤਾਬ ਮੇਰੇ ਕੋਲ ਪਹੁੰਚੀ ਹੈ, ਕੁਦਰਤ ਕਾਰੀਗਰ ਹੈ। ਕਿਰਨ ਕੌਰ ਹੁਣਾਂ ਦੀ ਲਿਖੀ ਹੋਈ ਕਿਤਾਬ ਹੈ। ਕਪੂਰਥਲਾ ਦੀ ਰਹਿਣ ਵਾਲੀ ਇਹ ਕੁੜੀ ਅੱਜ ਆਸਟ੍ਰੇਲੀਆ ਦੇ ਵਿੱਚ ਜ਼ਿੰਦਗੀ ਦੇ ਨਾਲ ਜੂਝ ਰਹੀ ਹੈ ਤੇ ਨਾਲ ਨਾਲ ਕਿਤਾਬਾਂ ਲਿਖਦੀ ਹੈ, ਕਵਿਤਾਵਾਂ ਲਿਖਦੀ ਹੈ। ਇਸ ਕਿਤਾਬ ਦੇ ਵਿੱਚ ਬਹੁਤ ਸਾਰੀਆਂ ਕਵਿਤਾਵਾਂ ਨੇ। ਜਦੋਂ ਮੈਂ ਪਹਿਲਾ ਪੰਨਾ ਹੀ ਪਰਤਿਆ ਸੀਗਾ, ਜਾਂ ਪਹਿਲੇ ਆਪਾਂ ਕਵਰ ਨੂੰ ਦੇਖਦੇ ਹਾਂ ਤਾਂ ਬੜਾ ਖੂਬਸੂਰਤ ਹੈ ਕਿ ਕੁਦਰਤ ਕਾਰੀਗਰ ਹੈ। ਉਸ ਤੋਂ ਬਾਅਦ ਜਦੋਂ ਤੁਸੀਂ ਅੱਗੇ ਪਰਤਦੇ ਹੋ, ਸਾਰੀਆਂ ਕਵਿਤਾਵਾਂ ਲਿਖੀਆਂ ਹੋਈਆਂ, ਕਿੱਥੇ ਕਿਹੜੀ ਕਵਿਤਾ ਹੈ, ਤੇ ਉਸ ਤੋਂ ਬਾਅਦ ਏਕਮਕਾਰ ਆ ਜਾਂਦਾ ਹੈਗਾ। ਫਿਰ ਇੱਥੋਂ ਹੀ ਕੁਦਰਤ ਤੁਹਾਡੇ ਸਾਹਮਣੇ ਆ ਜਾਂਦੀ। ਜਦੋਂ ਬਾਬੇ ਨਾਨਕ ਦਾ ਜ਼ਿਕਰ ਆਉਂਦਾ ਤਾਂ ਕੁਦਰਤ ਲਾਜ਼ਮੀ ਹੈ। ਕਿਰਨ ਕੌਰ ਸਾਡੇ ਨਾਲ ਨੇ। ਕਿਰਨ ਜੀ, ਬਹੁਤ ਬਹੁਤ ਸਵਾਗਤ ਹੈ।
ਹੈਪੀ ਜੀ, ਤੁਹਾਡਾ ਤੇ ਤੁਹਾਡੀ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਇਸ ਪ੍ਰੋਗਰਾਮ ਵਿੱਚ ਬੁਲਾਇਆ, ਤੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਕਿਤਾਬ ਦੀ ਗੱਲ ਕਰਦੇ ਹਾਂ। ਕਿਰਨ ਕਵਿਤਾਵਾਂ ਕਦੋਂ ਲਿਖਣ ਲੱਗ ਗਈ?
ਕਵਿਤਾਵਾਂ ਦਾ ਦੌਰ ਮੇਰਾ 2018 ਤੋਂ ਸ਼ੁਰੂ ਹੋਇਆ ਤੇ ਮੈਨੂੰ ਲੱਗਦਾ ਹੁੰਦਾ ਹੈ ਕਿ ਇਹ ਜ਼ਿੰਦਗੀ ਦਾ ਇੱਕ ਸਭ ਤੋਂ ਵੱਡਾ ਚਮਤਕਾਰ ਹੈ ਕਿ ਜੋ ਮੈਂ ਕਵਿਤਾਵਾਂ ਲਿਖਣ ਲੱਗੀ ਜਾਂ ਫਿਰ ਸਾਹਿਤ ਨਾਲ ਜੁੜ ਗਈ।
ਜੀ।
ਸਾਡੇ ਪਿਛੋਕੜ ਵਿੱਚ ਇਹੋ ਜਿਹਾ ਕੁਝ ਨਹੀਂ ਸੀ ਜਾਂ ਫਿਰ ਮੇਰਾ ਕੋਈ ਇਹੋ ਜਿਹੀ ਰੁਚੀ ਜਾਂ ਧਿਆਨ ਨਹੀਂ ਸੀਗਾ ਕਿ ਮੈਂ ਕਵਿਤਾਵਾਂ ਲਿਖਾਂ ਜਾਂ ਕਿਤਾਬਾਂ ਪੜ੍ਹਾਂ। ਸੋ ਮੈਨੂੰ ਲੱਗਦਾ ਮੇਰੀ ਜ਼ਿੰਦਗੀ ਦਾ ਬਹੁਤ ਵੱਡਾ ਚਮਤਕਾਰ ਹੈ ਕਿ ਮੇਰੇ ਵਿੱਚ ਪਰਮਾਤਮਾ ਨੇ ਮੈਨੂੰ ਸ਼ਬਦ ਦਿੱਤੇ ਕਿ ਜੋ ਕਵਿਤਾ ਦਾ ਰੂਪ ਧਾਰਨ ਕਰਨ।
ਜੀ। ਅਕਸਰ ਇਹ ਕਹਿ ਦਿੱਤਾ ਜਾਂਦਾ ਜਦੋਂ ਸ਼ਿਵ ਕੁਮਾਰ ਹੋਣਾ ਦੀ ਗੱਲ ਆਉਂਦੀ ਹੈ ਜਾਂ ਕਿਸੇ ਵੀ ਕਵੀ ਦੀ ਗੱਲ ਆਉਂਦੀ ਹੈ ਕਿ ਦੁੱਖਾਂ ਦੇ ਵਿੱਚੋਂ ਕਵਿਤਾ ਉਪਜਦੀ ਹੈ ਜਾਂ ਤੁਹਾਡੇ ਜੋ ਆਲੇ ਦੁਆਲੇ ਵਾਪਰਦਾ ਉਸ ਦੇ ਵਿੱਚੋਂ ਕਵਿਤਾ ਉਪਜਦੀ ਹੈ। ਤੁਹਾਡੇ ਨਾਲ ਵੀ ਕੁਝ ਅਜਿਹਾ ਵਾਪਰਿਆ ਕਿ ਕਵਿਤਾਵਾਂ ਲਿਖਣ ਲੱਗ ਗਏ?
ਬਿਲਕੁਲ, ਮੈਨੂੰ ਲੱਗਦਾ ਹੁੰਦਾ ਕਿ ਕਿਸੇ ਚੀਜ਼ ਦਾ ਜਨਮ ਵੀ ਜਦੋਂ ਹੁੰਦਾ ਹੈ ਨਾ, ਇੱਕ ਦੁੱਖ ਜਾਂ ਇੱਕ ਪੀੜਾ 'ਚੋਂ ਹੁੰਦਾ ਆ। ਤੇ ਮੈਂ ਕਿਤਾਬ ਦੀ ਸਟਾਰਟਿੰਗ 'ਚ ਇਸ ਗੱਲ ਵੀ ਜ਼ਿਕਰ ਕੀਤਾ ਆ ਕਿ ਜ਼ਰੂਰੀ ਨਹੀਂ ਇੱਕ ਦੁੱਖ ਜਿਹੜਾ ਆ ਉਹ ਪੀੜਾ ਆ ਉਹ ਤੁਹਾਨੂੰ ਬੁਰੀ ਲੱਗੇ, ਹੈ ਨਾ, ਵੀ ਤੁਹਾਨੂੰ ਇੱਕ ਆਨੰਦ ਵੱਲ ਜਾਂਦਾ ਰਾਹ ਵੀ ਹੋ ਸਕਦਾ ਆ ਉਹ।
ਜੀ।
ਤੇ ਮੈਨੂੰ ਲੱਗਦਾ ਹੈ ਕਿ ਜਦੋਂ ਮੈਂ ਇੰਡੀਆ ਛੱਡ ਕੇ ਆਪਾਂ ਇੱਧਰ ਫੋਰਨ ਆਉਂਦੇ ਹਾਂ, ਹੋਰ ਦੇਸ਼ ਵਿੱਚ ਆਉਂਦੇ ਹਾਂ, ਤੇ ਉੱਥੋਂ ਦਾ ਜੋ ਸਮਾਜਿਕ ਢਾਂਚਾ ਹੁੰਦਾ ਉਹ ਵੀ ਵੱਖਰਾ ਹੁੰਦਾ ਆ, ਤੇ ਉੱਦਾਂ ਤੁਹਾਡੀ ਜ਼ਿੰਦਗੀ ਵਿੱਚ ਕੁਝ ਨਵਾਂ ਹੁੰਦਾ ਆ ਤੇ ਉਹ ਚੀਜ਼ਾਂ ਤੁਹਾਡੇ ਮਾਨਸਿਕ ਪੱਧਰ ਤੇ ਤੁਹਾਨੂੰ ਬਦਲਾਵ ਦਿੰਦੀਆਂ ਆ, ਤੁਹਾਨੂੰ ਹੋਰ ਸੋਚਣ ਤੇ ਮਜਬੂਰ ਕਰਦੀਆਂ ਆ।
ਜੀ। ਜੀ।
ਤੇ ਇੱਕ ਤਾਂ ਮੇਰੇ ਅੰਦਰ ਇਹ ਆਇਆ ਕਿ ਸਾਡਾ ਸਮਾਜ ਤੇ ਇਹਨਾਂ ਦੇ ਸਮਾਜ ਵਿੱਚ ਫਰਕ ਕੀ ਆ।
ਜੀ।
ਸੋ ਜੋ ਸਾਡੇ ਸਮਾਜ ਦੀਆਂ ਬੁਰਾਈਆਂ ਸੀ, ਉਹਨਾਂ ਚੀਜ਼ਾਂ ਨੇ ਵੀ ਮੈਨੂੰ ਬਹੁਤ ਪ੍ਰਭਾਵ ਕੀਤਾ ਕਿ ਸਾਡੇ ਔਰਤਾਂ ਦੇ ਉੱਥੇ ਹੱਕ ਕਿਉਂ ਇੰਨੇ ਘੱਟ ਨੇ, ਸਾਡੀ ਔਰਤ ਦੀ ਉੱਥੇ ਜਿਹੜੀ ਸਥਿਤੀ ਆ ਉਹ ਇੰਨੀ ਕਿਉਂ ਮਾੜੀ ਆ, ਔਰਤ ਪ੍ਰਤੀ ਸਾਡਾ ਨਜ਼ਰੀਆ ਕਿਉਂ ਹੋਰ ਹੈ ਉੱਥੇ ਤੇ ਇੱਥੇ ਇਸ ਤਰ੍ਹਾਂ ਕਿਉਂ ਨਹੀਂ, ਸਹੀ ਗਲਤ ਕੀ ਹੈ।
ਹੂੰ। ਜੀ।
ਇਹ ਚੀਜ਼ਾਂ ਨੇ ਮੈਨੂੰ ਬਹੁਤ ਜ਼ਿਆਦਾ ਮਤਲਬ ਕਿ ਸਵਾਲ ਤੇ ਉਲਝਣਾਂ ਵਿੱਚ ਪਾਇਆ।
ਜੀ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਮੈਨੂੰ ਸਿਹਤ ਪ੍ਰਤੀ ਵੀ ਪ੍ਰੋਬਲਮਸ ਆਉਣੀਆਂ ਸਟਾਰਟ ਹੋਈਆਂ ਤੇ ਮੈਨੂੰ ਲੱਗਦਾ ਮੈਨੂੰ ਸਮਾਜਿਕ ਪੀੜਾ ਵੀ ਹੋਈ ਤੇ ਥੋੜ੍ਹਾ ਜਿਹਾ ਆਪਣਾ ਨਿੱਜੀ ਕਹਿ ਲਓ ਉਹ ਵੀ ਪੀੜਾ ਹੋਈ, ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਸ਼ਾਇਦ ਉਹ ਕਵਿਤਾ ਨੇ ਜਨਮ ਲਿਆ।
ਤੁਸੀਂ ਜੀ। ਤੁਸੀਂ ਸ਼ੁਰੂਆਤੀ ਸਮੇਂ ਦੇ ਵਿੱਚ ਕਿਤਾਬ ਦੇ ਵਿੱਚ ਵੀ ਜ਼ਿਕਰ ਕਰਦੇ ਹੋ ਕਿ ਜਦੋਂ ਮਨੁੱਖ ਦੀ ਪੈਦਾਇਸ਼ ਹੁੰਦੀ ਹੈ, ਬੱਚੇ ਦੀ ਜਦੋਂ ਆਪਾਂ ਕਹਿੰਦੇ ਹਾਂ ਕਿ ਬੱਚਾ ਜਨਮ ਲੈਂਦਾ ਤੇ ਮਾਂ ਨੂੰ ਪੀੜਾ ਚੋਂ ਗੁਜ਼ਰਨਾ ਪੈਂਦਾ ਹੈਗਾ।
ਸੋ ਤੁਸੀਂ ਸੋਚਦੇ ਆ ਕਿ ਆਪਾਂ ਉਹ ਪੀੜਾ ਕਿੰਨੀ ਉਸ ਮਾਂ ਨੂੰ ਆਨੰਦ ਦਿੰਦੀ ਹੋਵੇਗੀ, ਹੈ ਨਾ, ਕਿ ਉਸਨੇ ਆਪਣਾ ਬੱਚਾ, ਸਭ ਤੋਂ ਵੱਧ ਮਾਂ ਆਪਣੇ ਬੱਚੇ ਨੂੰ ਹੀ ਪਿਆਰ ਕਰਦੀ ਹੈ। ਸੋ ਪੀੜਾ ਨੇ ਇੱਕ ਆਨੰਦ ਨੂੰ ਜਨਮ ਦਿੱਤਾ। ਇੱਕ ਹੋਰ ਕੁਦਰਤ ਦੀ ਕਾਰੀਗਰੀ ਹੀ ਹੈ ਕਿ ਇੱਕ ਇਨਸਾਨ ਇੱਕ ਹੋਰ ਇਨਸਾਨ ਨੂੰ ਪੈਦਾ ਕਰ ਦਿੰਦਾ ਹੈ।
ਜੀ। ਤੁਹਾਡੇ ਪੇਜ ਦੇ ਵੱਲ ਪਰਤਦੇ ਹਾਂ, ਜਿਹੜਾ ਸ਼ੁਰੂਆਤੀ ਸਮੇਂ ਦੇ ਵਿੱਚ ਤੁਸੀਂ ਲਿਖਿਆ ਕੁਦਰਤ ਕਾਰੀਗਰ ਹੈ, ਕੁਦਰਤ ਹੀ ਕਾਰੀਗਰ ਹੈ। ਇਸ ਜਾਣਦੇ ਹਾਂ ਕਿ ਕੁਦਰਤ ਤੋਂ ਉੱਪਰ ਕੁਝ ਨਹੀਂ, ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਨ ਲੱਗ ਪਏ ਹਾਂ, ਇਸੇ ਕਰਕੇ ਸਾਨੂੰ ਨੁਕਸਾਨ ਝੱਲਣੇ ਪੈਂਦੇ ਆ। ਸ਼ੁਰੂਆਤ ਦੇ ਵਿੱਚ ਏਕਮਕਾਰ ਤੋਂ ਤੁਸੀਂ ਸ਼ੁਰੂਆਤ ਕਰਦੇ ਹੋ, ਬਾਬੇ ਨਾਨਕ ਤੋਂ ਤੁਸੀਂ ਸ਼ੁਰੂਆਤ ਕਰਦੇ ਹੋ ਕਿ ਕੁਦਰਤ ਦੇ ਨਾਲ ਜੁੜਨਾ ਚਾਹੀਦਾ ਹੈ, ਕੁਦਰਤ ਦੀਆਂ ਤੁਸੀਂ ਗੱਲਾਂ ਕਰਦੇ ਹੋ।
ਮੈਨੂੰ ਲੱਗਦਾ ਹੈ ਕਿ ਮੈਂ ਜੋ ਅੱਜ ਤੱਕ ਸਿੱਖਿਆ ਹੈ ਜਾਂ ਫਿਰ ਕਵਿਤਾ ਵੀ ਮੈਨੂੰ ਮਿਲੀ ਹੈ ਤੇ ਕੁਦਰਤ ਦੀ ਮਿਹਰਬਾਨੀ ਆ। ਕਦੇ ਕਦੇ ਇੱਥੇ ਆਪਾਂ ਸੈਰ ਕਰਨ ਚਲੇ ਜਾਈਏ, ਪਹਾੜ ਦੇਖੀਏ, ਸੂਰਜ, ਤਾਰੇ, ਦਰਖਤ ਦੇਖਦੀ ਹਾਂ ਤਾਂ ਮੈਨੂੰ ਲੱਗਦਾ ਕਿ ਆਪਾਂ ਨਾਲ ਨਾ ਗੱਲਾਂ ਕਰਦੇ ਆ, ਆਪਾਂ ਨੂੰ ਸਿਖਾਉਂਦੇ ਆ ਬਹੁਤ ਕੁਛ।
ਜੀ
ਸੋ ਉਹਦੇ ਵਿੱਚ ਮੈਂ ਜ਼ਿਕਰ ਵੀ ਕੀਤਾ ਕਿਤਾਬ ਤੇ ਕਿ ਸੂਰਜ ਤੋਂ ਮੈਂ ਸਿੱਖਦੀ ਹਾਂ ਕਿ ਤਪਸ਼ ਨੂੰ ਕਿਵੇਂ ਝੱਲਣਾ ਹੈ, ਚੰਦ ਤੋਂ ਉਸਦੀ ਸ਼ੀਤਲਤਾ ਨੂੰ ਆਪਾਂ ਸਿੱਖ ਸਕਦੇ ਹਾਂ।
ਜੀ ਜੀ
ਸੋ ਇਹ ਜਿਹੜੀ ਕੁਦਰਤ ਆ, ਨਿੱਕੀਆਂ ਨਿੱਕੀਆਂ ਚੀਜ਼ਾਂ ਸਾਨੂੰ ਸਿਖਾਉਂਦੀਆਂ ਨੇ ਕੁਛ ਨਾ ਕੁਛ। ਇਹ ਪੌਦੇ ਨੇ ਸਾਨੂੰ ਦ੍ਰਿੜ ਵਿਸ਼ਵਾਸ ਵਿੱਚ ਖੜਨਾ ਸਿਖਾਉਂਦੇ ਆ। ਹੁਣ ਪੌਦਿਆਂ ਦੀ ਸਾਨੂੰ ਲੋੜ ਆ, ਸਾਡੀ ਪੌਦਿਆਂ ਨੂੰ ਲੋੜ ਆ। ਅਸੀਂ ਸਾਰੇ ਇੱਕ ਦੂਸਰੇ ਨਾਲ ਜੁੜੇ ਹੋਏ ਹਾਂ। ਗੁਰੂ ਨਾਨਕ ਨੇ ਸਾਨੂੰ ਕਿਹਾ ਕਿ ਤੁਸੀਂ ਕੁਦਰਤ ਨੂੰ ਸਾਂਭੋ, ਬਟ ਅਸੀਂ ਹੁਣ ਪਿੱਛੇ ਜਿਹੇ ਚਲੋ ਉਹਨਾਂ ਦੇ ਗੁਰਪੁਰਬ ਨੂੰ ਆਪਾਂ ਮਨਾ ਕੇ ਹਟੇ ਹਾਂ, ਹਨਾ, ਕਿੰਨੇ ਪਟਾਕੇ ਫੋੜੇ ਆ ਆਪਾਂ।
ਜੀ
ਕੀ ਅਸੀਂ ਸੱਚਮੁੱਚ ਕੁਦਰਤ ਨੂੰ ਸੰਭਾਲ ਰਹੇ ਹਾਂ?
ਜੀ। ਕੋਈ ਕਵਿਤਾ ਤੁਹਾਡੀ ਇਸੇ ਕਿਤਾਬ ਦੇ ਵਿੱਚੋਂ, ਹਾਲਾਂਕਿ ਮੈਂ ਸਾਰੀਆਂ ਕਵਿਤਾਵਾਂ ਪੜ੍ਹੀਆਂ ਨੇ, ਤੁਹਾਡੀ ਜ਼ੁਬਾਨੀ ਜੋ ਤੁਹਾਨੂੰ ਦੇਖ ਰਹੇ ਨੇ ਸੁਣਨਾ ਚਾਹੁੰਦੇ ਨੇ ਕਿ ਕਿਰਨ ਕੌਰ ਦੀਆਂ ਕਵਿਤਾਵਾਂ ਕਿਸ ਤਰ੍ਹਾਂ ਦੀਆਂ ਨੇ, ਤਾਂ ਕਿ ਉਹ ਵੀ ਆਪਣੇ ਕਿਤਾਬ ਘਰ ਦੇ ਵਿੱਚ ਇਹ ਕਿਤਾਬ ਰੱਖ ਸਕਣ।
ਜ਼ਰੂਰ। ਅੱਜ ਕੱਲ੍ਹ ਜੋ ਮੈਨੂੰ ਲੱਗਦਾ ਮਾਹੌਲ ਹੈ ਨਾ ਸਾਡੇ ਇੰਡੀਆ ਵਿੱਚ ਜਾਂ ਖਾਸ ਤੌਰ ਤੇ ਪੰਜਾਬ ਵਿੱਚ, ਸਾਨੂੰ ਜਾਣਬੁੱਝ ਕੇ ਜਿਹੜੀ ਪੋਲੀਟਿਕਸ ਲੜਾ ਰਹੀ ਹੈ ਧਰਮਾਂ ਦੇ ਨਾਮ ਤੇ, ਜਾਤਾਂ ਪਾਤਾਂ ਦੇ ਨਾਮ ਤੇ। ਪਹਿਲਾਂ ਇਹ ਚੀਜ਼ਾਂ ਨੂੰ ਬਹੁਤ ਠੱਲ ਪੈਣ ਲੱਗ ਪਈ ਸੀ, ਹੁਣ ਫੇਰ ਜੋ ਪੋਲੀਟਿਕਸ ਨੇ ਆਪਣਾ ਕੰਮ ਕਰਨਾ ਹੁੰਦਾ, ਚਲੋ ਕਰਨਾ ਹੀ ਹੈ, ਹਨਾ, ਪਰ ਸਾਨੂੰ ਲੋਕਾਂ ਨੂੰ ਸਮਝਣ ਦੀ ਲੋੜ ਹੈ।
ਜੀ
ਇੱਕ ਕਵਿਤਾ ਲਿਖੀ ਸੀ ਮੈਂ ਇਸ ਤੇ, ਧਰਮੀ, ਮੈਂ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨੀ ਚਾਹਾਂਗੀ।
ਜੀ
ਕਹਿੰਦੇ ਉਹ ਜੈਨ ਜੈਨ ਦੇ ਨਾਅਰੇ ਲਾਉਂਦੇ ਨੇ, ਉਹ ਹਿੰਦੂ ਹਿੰਦੂ ਦੇ ਨਾਅਰੇ ਲਾਉਂਦੇ ਨੇ, ਉਹ ਸਿੱਖ ਸਿੱਖ ਦੇ ਨਾਅਰੇ ਲਾਉਂਦੇ ਨੇ, ਉਹ ਈਸਾਈ ਬਣਨਾ ਚਾਹੁੰਦੇ ਨੇ, ਉਹ ਮੁਸਲਮਾਨ ਬਣਨਾ ਚਾਹੁੰਦੇ ਨੇ, ਪਰ ਉਹ ਧਰਮ ਦੇ ਨਾਅਰੇ ਨਹੀਂ ਲਾਉਂਦੇ, ਉਹ ਧਰਮੀ ਨਹੀਂ ਬਣਨਾ ਚਾਹੁੰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਧਰਮ ਪਿਆਰ, ਸੱਚ, ਅਹਿੰਸਾ, ਕਰੁਣਾ ਸਿਖਾਉਂਦਾ ਹੈ।
ਜੀ ਹੂੰ ਹੂੰ
ਸੋ ਕੋਈ ਵੀ ਧਰਮ ਹੈ, ਅਸਲ ਵਿੱਚ ਉਹ ਤੁਹਾਨੂੰ ਪਿਆਰ ਹੀ ਕਰਨਾ ਸਿਖਾਉਂਦਾ ਹੈ, ਉਹ ਹਿੰਸਾ ਕਰਨਾ ਨਹੀਂ ਸਿਖਾਉਂਦਾ।
ਜੀ
ਬਟ ਜੋ ਸਾਡੇ ਉੱਪਰ ਬੈਠ ਗਏ ਨੇ, ਜੋ ਸਾਡਾ ਬ੍ਰੇਨ ਵਾਸ਼ ਕਰ ਰਹੇ ਨੇ ਉਹ ਲੋਕ, ਉਹ ਸਾਨੂੰ ਆਪਸ ਵਿੱਚ ਸਿਰਫ ਲੜਾਉਣਾ ਚਾਹੁੰਦੇ ਨੇ। ਤਾਂ ਸਾਨੂੰ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ।
ਜੀ। ਤੁਸੀਂ ਇਹ ਦਰਦ ਇੱਥੇ ਬੈਠੇ ਮਹਿਸੂਸ ਕਰਦੇ ਹੋ, ਜਦੋਂ ਪੰਜਾਬ ਸੀ ਇੱਥੇ ਬੈਠੇ ਮਹਿਸੂਸ ਕਰਦੇ ਸੀ?
ਸ਼ਾਇਦ ਜਦੋਂ ਮੈਂ ਪੰਜਾਬ ਸੀ ਉਦੋਂ ਮੈਂ ਘੱਟ ਮਹਿਸੂਸ ਕਰਦੀ ਸੀ, ਪਰ ਕਦੋਂ ਉਹਨਾਂ ਚੀਜ਼ਾਂ ਤੋਂ ਤੁਸੀਂ ਦੂਰ ਹੁੰਦੇ ਆ, ਤੁਹਾਨੂੰ ਪਤਾ ਲੱਗਦਾ ਕਿ ਤੁਸੀਂ ਉਹਨਾਂ ਚੀਜ਼ਾਂ ਨਾਲ ਕਿੰਨੇ ਜੁੜੇ ਹੋਏ ਸੀ।
ਜੀ।
ਬਿਲਕੁਲ।
ਤੁਹਾਡੇ ਨਾਲ ਇੱਕ ਜਿਹੜੀ ਸਾਂਝ ਬਣਦੀ ਹੈ ਇੱਕ ਕਵਿਤਾ ਨੂੰ ਲੈ ਕੇ, ਤੁਸੀਂ ਫੇਸਬੁੱਕ ਤੇ ਉਹ ਕਵਿਤਾ ਪਾਉਂਦੇ ਹੋ, ਕਵਿਤਾ ਦਾ ਜਿਹੜਾ ਟਾਈਟਲ ਹੈ ਉਹ ਇੱਜ਼ਤ ਹੈ। ਇੱਜ਼ਤ ਕਿਉਂ ਕੁੜੀਆਂ ਸਿਰ ਮੜ੍ਹ ਦਿੱਤੀ ਜਾਂਦੀ ਹੈ, ਮੁੰਡਿਆਂ ਸਿਰ ਕਿਉਂ ਨਹੀਂ ਮੜ੍ਹੀ ਜਾਂਦੀ ਗੀ?
ਇਹ ਸਵਾਲ ਸ਼ਾਇਦ ਮੇਰੇ ਦਿਮਾਗ 'ਚ ਕਦੋਂ ਮੈਂ 12-13 ਸਾਲ ਦੀ ਸੀ ਉਦੋਂ ਹੀ ਆਉਣਾ ਸ਼ੁਰੂ ਹੋ ਗਿਆ ਸੀ, ਕਿਉਂਕਿ ਸਾਡੇ ਮੱਧ ਵਰਗੀ ਪਰਿਵਾਰਾਂ ਵਿੱਚ ਖਾਸ ਤੌਰ 'ਤੇ ਹੁੰਦਾ ਹੈ ਕਿ ਅਸੀਂ ਨਾ ਕੁੜੀਆਂ ਨੂੰ ਬਹੁਤ ਜ਼ਿਆਦਾ ਇਹ ਕਹਿਣ ਲੱਗ ਪੈਂਦੇ, ਤੂੰ ਇੱਥੇ ਨਹੀਂ ਜਾਣਾ, ਤੂੰ ਉੱਥੇ ਨਹੀਂ ਜਾਣਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ। ਕਸੂਰ ਸਾਡਾ ਵੀ ਨਹੀਂ, ਸਾਨੂੰ ਸਮਾਜ ਨੇ ਇੱਦਾਂ ਦਾ ਬਣਾ ਦਿੱਤਾ ਹੋਇਆ ਆ। ਪਿੱਛੋਂ ਚੀਜ਼ਾਂ ਚੱਲੀਆਂ ਆ ਰਹੀਆਂ, ਪਰ ਅਸੀਂ ਉਹਨਾਂ ਨੂੰ ਸੋਚਦੇ ਨਹੀਂ ਕਿ ਕਿਉਂ ਸੀ, ਹੁਣ ਉਹਨਾਂ ਦੇ ਵਿੱਚ ਬਦਲਾਵ ਦੀ ਲੋੜ ਹੈ ਜਾਂ ਨਹੀਂ।
ਜੀ
ਕਿਉਂਕਿ ਸਮੇਂ ਦੇ ਨਾਲ ਨਾਲ ਅਗਰ ਅਸੀਂ ਬਦਲਾਵ ਨਹੀਂ ਕਰਾਂਗੇ ਤਾਂ ਮੈਨੂੰ ਲੱਗਦਾ ਅਸੀਂ ਠਹਿਰ ਜਾਵਾਂਗੇ।
ਜੀ।
ਸੋ ਸਾਡੇ
ਪੁਰਾਣੀਆਂ ਰਵਾਇਤਾਂ ਤੋੜ ਦੇਣੀਆਂ ਚਾਹੀਦੀਆਂ, ਜੋ ਪੁਰਾਣੀਆਂ ਰਵਾਇਤਾਂ ਚੱਲੀਆਂ ਆ ਰਹੀਆਂ, ਜਿਹੜੀ ਤੁਸੀਂ ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਗੱਲ ਚੱਲਦੀ ਆ ਰਹੀ ਹੈ, ਕੁੜੀਆਂ ਨੇ ਇੱਥੇ ਨਹੀਂ ਜਾਣਾ, ਕੁੜੀਆਂ ਨੇ ਉੱਥੇ ਇੰਨਾ ਟਾਈਮ ਰਹਿਣਾ, ਕੁੜੀਆਂ ਹੋਸਟਲ 'ਚ 6 ਵਜੇ ਬੰਦ ਹੋ ਜਾਣਗੀਆਂ।
ਜੇਕਰ ਅਸੀਂ ਪਹਿਰਾਵਾ ਇੰਨਾ ਬਦਲ ਲਿਆ, ਪਹਿਲਾਂ ਸਾਡਾ ਪਹਿਰਾਵਾ ਇਹ ਤਾਂ ਨਹੀਂ ਸੀ ਪੰਜਾਬੀਆਂ ਦਾ, ਸਾਰੀ ਦੁਨੀਆ ਬਦਲ ਰਹੀ ਹੈ ਨਾ, ਸਮੇਂ ਦੇ ਨਾਲ ਨਾਲ ਬਦਲਾਵ ਜ਼ਰੂਰੀ ਹੈ। ਸੋ ਸਾਨੂੰ ਜਿਹੜੀਆਂ ਚੀਜ਼ਾਂ ਜੋ ਅੱਜ ਸਾਨੂੰ ਰੁਕਾਵਟਾਂ ਪੈਦਾ ਕਰ ਰਹੀਆਂ ਨੇ, ਉਹਨਾਂ ਨੂੰ ਬਿਲਕੁਲ ਤੋੜਨਾ ਚਾਹੀਦਾ, ਕਿਉਂ ਨਹੀਂ?
ਜੀ।
ਜੇ ਅਸੀਂ ਖੜੇ ਰਵਾਂਗੇ ਉੱਥੇ ਹੀ ਤੇ ਸਮਾਂ ਚੱਲੀ ਜਾਵੇਗਾ, ਤਾਂ ਮੈਨੂੰ ਲੱਗਦਾ ਆਪਾਂ ਖੜੇ ਪਾਣੀ ਵਾਂਗੂ ਬੁੱਸ ਜਾਵਾਂਗੇ, ਆਪਾਂ ਬਹੁਤ ਪਿੱਛੇ ਰਹਿ ਜਾਵਾਂਗੇ ਜ਼ਿੰਦਗੀ 'ਚ। ਅੱਜ ਕੁੜੀਆਂ ਬਾਹਰ ਕੰਮ ਕਰ ਰਹੀਆਂ ਨੇ, ਪੜ੍ਹ ਲਿਖ ਰਹੀਆਂ ਨੇ।
ਤੁਹਾਡੀ ਸੰਸਕ੍ਰਿਤੀ ਤੁਹਾਡਾ ਜੀ, ਤੁਹਾਡੀ ਸੰਸਕ੍ਰਿਤੀ ਸੱਭਿਆਚਾਰ ਬਹੁਤ ਕੁਝ ਸਿਖਾਉਂਦਾ ਹੈਗਾ, ਪਰ ਸਿਗਰਟ ਪੀਣਾ, ਸ਼ਰਾਬ ਪੀਣਾ, ਛੋਟੇ ਕੱਪੜੇ ਪਾਉਣਾ, ਇਹ ਆਜ਼ਾਦੀ ਹੈ?
ਨਹੀਂ, ਇਹ ਬਿਲਕੁਲ ਆਜ਼ਾਦੀ ਨਹੀਂ। ਮੈਂ ਇਸ ਤੇ ਵੀ ਕਵਿਤਾ ਲਿਖੀ।
ਤੁਹਾਡੀ ਕਵਿਤਾ ਵੀ ਇੱਕ ਕਵਿਤਾ ਵੀ ਤੁਹਾਡਾ ਜ਼ਿਕਰ ਕਰਦੀ ਹੈ।
ਹਾਂਜੀ, ਕਿ ਕੁੜੀਆਂ ਆਜ਼ਾਦ ਹੁੰਦੀਆਂ ਹੁੰਦੀਆਂ ਭਟਕ ਗਈਆਂ ਨੇ ਰਾਹਾਂ ਤੋਂ।
ਜੀ
ਸੋ ਅਸੀਂ ਥੋੜਾ ਜਿਹਾ ਵੈਸਟਰਨ ਕਲਚਰ ਜ਼ਿਆਦਾ ਅਪਣਾਉਣ ਲੱਗ ਪਏ, ਹਨਾ। ਠੀਕ ਹੈ, ਵੈਸਟਰਨ ਅਸੀਂ ਪਤਾ ਪ੍ਰਭਾਵ ਉਸ ਚੀਜ਼ ਦਾ ਕਬੂਲਦੇ ਹਾਂ ਜੋ ਸਾਨੂੰ ਲੱਗਦਾ ਕਿ ਸਾਡੇ ਤੋਂ ਵੱਡਾ ਹੈ, ਇਹਦਾ ਰੁਤਬਾ ਵੱਡਾ ਹੈ। ਹੁਣ ਇਹਨਾਂ ਲੋਕਾਂ ਦੇ ਬਾਹਰ ਵਿਦੇਸ਼ ਆਪਾਂ ਕੈਨੇਡਾ, ਅਮਰੀਕਾ ਇੰਨਾ ਜ਼ਿਆਦਾ ਜਾ ਰਹੇ ਹਾਂ, ਇੱਥੋਂ ਲੋਕਾਂ ਦੇ ਸਿਸਟਮ ਹੋਰ ਨੇ।
ਜੀ
ਅਸੀਂ ਉਹ ਸਿਸਟਮ ਨਹੀਂ ਹਜੇ ਅਪਣਾਇਆ, ਬਟ ਅਸੀਂ ਉਹਨਾਂ ਦਾ ਪਹਿਰਾਵਾ, ਉਹਨਾਂ ਦਾ ਕਲਚਰ ਅਪਣਾਉਣ ਲੱਗ ਪਏ।
ਜੀ
ਇਸ ਲਈ ਉਹ ਸਾਡੇ ਜੋ ਉਹ ਚੀਜ਼ ਆ ਰਹੀ ਹੈ ਤਾਂ ਅਸੀਂ ਡਿਸਬੈਲੈਂਸ ਹੋ ਰਹੇ ਹਾਂ ਉਹਨਾਂ ਚੀਜ਼ਾਂ 'ਚ, ਅਸੀਂ ਉਹ ਸਹੀ ਨਹੀਂ ਜਾ ਰਹੇ ਹੈਗੇ।
ਜੀ
ਇਸ ਲਈ ਕੁੜੀਆਂ ਭਟਕ ਰਹੀਆਂ ਨੇ ਆਪਣੇ ਰਾਹਾਂ ਤੋਂ, ਆਜ਼ਾਦੀ ਦੇ ਗਲਤ ਮਾਇਨੇ ਕੱਢ ਲਏ ਨੇ ਅਸੀਂ।
ਜੀ। ਇੱਜ਼ਤ ਕਵਿਤਾ ਜੇਕਰ ਤੁਸੀਂ ਸਾਂਝੀ ਕਰ ਸਕੋ ਤਾਂ।
ਜ਼ਰੂਰ ਜ਼ਰੂਰ। ਕਹਿੰਦੇ ਉਹ ਚੀਕਦੀ ਰਹੀ, ਤੜਫਦੀ ਰਹੀ, ਪਰ ਕਿਸੇ ਨਾ ਸੁਣੀ, ਤੇ ਉਹ ਕਰਦੇ ਰਹੇ ਜ਼ਬਰਦਸਤੀ। ਅੱਧਮਰੀ ਕਰ ਛੱਡ ਗਏ ਤੇ ਖੌਰੇ ਫਿਰ ਪਤਾ ਨਹੀਂ ਕਿਸ ਹਿੰਮਤ ਨਾਲ ਉੱਠ ਖੜੀ ਹੋਈ। ਫਿਰ ਤੋਂ ਚੀਕੀ, ਮੇਰੇ ਨਾਲ ਬਲਾਤਕਾਰ ਹੋਇਆ, ਪਰ ਪ੍ਰਸ਼ਾਸਨ ਬੋਲਾ ਹੋ ਗਿਆ। ਆਂਢ ਗੁਆਂਢ ਰਿਸ਼ਤੇਦਾਰ ਗੁੰਗੇ ਹੋ ਗਏ ਤੇ ਸਮਾਜ ਨੂੰ ਤਾਂ ਦਿਖਣਾ ਹੀ ਬੰਦ ਹੋ ਗਿਆ।
ਹੁਣ ਘਰ ਵਾਲੇ ਸਿਰ ਨੀਵਾਂ ਕਰ ਲੈਂਦੇ, ਲੋਕੀ ਮਿਹਣੇ ਮਾਰਦੇ, ਆਖਦੇ ਹੁਣ ਇਸ ਦੀ ਇੱਜ਼ਤ ਨਹੀਂ ਰਹੀ। ਉਹ ਸੋਚਦੀ ਹੈ, ਜ਼ਬਰਦਸਤੀ ਮੇਰੇ ਨਾਲ ਹੋਈ ਤੇ ਇੱਜ਼ਤ ਵੀ ਮੇਰੀ ਹੀ ਚਲੀ ਗਈ। ਉਸਨੂੰ ਸਮਝ ਨਹੀਂ ਆਉਂਦਾ ਉਸਦੀ ਯੋਨੀ ਵਿੱਚ ਇੱਜ਼ਤ ਰੱਖੀ ਕਿਸਨੇ।
ਤੁਸੀਂ ਜਿਹੜੀ ਸ਼ਬਦ ਤੁਸੀਂ ਵਰਤਦੇ ਹੋ ਇਸ ਕਵਿਤਾ ਦੇ ਰਾਹੀਂ, ਸਮਾਜ ਦੇ ਮੂੰਹ ਤੇ ਚਪੇੜ ਮਾਰਨ ਵਾਲੀ ਗੱਲ ਹੋ ਜਾਂਦੀ ਹੈ ਕਿ ਸਮਾਜ ਨੂੰ ਸ਼ੀਸ਼ਾ ਦਿਖਾਉਣਾ ਹੈਗਾ ਕਿ ਤੁਸੀਂ ਕੀ ਸੋਚਦੇ ਹੋ, ਸਾਡੀਆਂ ਕੁੜੀਆਂ ਕੀ ਉੱਡਣਾ ਚਾਹੁੰਦੀਆਂ, ਅੰਬਰ ਦੇ ਵਿੱਚ ਉਡਾਰੀ ਭਰਨਾ ਚਾਹੁੰਦੀਆਂ, ਪਰ ਉਹਨਾਂ ਦੇ ਫੰਗ ਫਿਰ ਵੀ ਬੰਨ੍ਹ ਕੇ ਪਿੰਜਰੇ 'ਚ ਕੈਦ ਕਰ ਦਿੱਤੇ ਜਾਂਦੇ ਨੇ।
ਬਿਲਕੁਲ, ਇਹ ਚੀਜ਼ਾਂ ਵਿੱਚ ਗੁੱਸਾ ਵੀ ਹੈ ਤੇ ਦੁੱਖ ਵੀ ਹੈ, ਕਿਉਂਕਿ ਅੱਜ ਕੱਲ੍ਹ ਠੀਕ ਹੈ, ਮੈਂ ਮੰਨ ਰਹੀ ਹਾਂ ਸਮਾਂ ਬਹੁਤ ਬਦਲ ਰਿਹਾ ਹੈ, ਕੁੜੀਆਂ ਆਜ਼ਾਦ ਹੋ ਰਹੀਆਂ ਨੇ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਹੈ, ਪਹਿਲਾਂ ਵਰਗੀਆਂ ਗੱਲਾਂ ਨਹੀਂ ਰਹੀਆਂ, ਪਰ ਹਜੇ ਵੀ ਬਹੁਤ ਅਜਿਹੀਆਂ ਕੁੜੀਆਂ ਨੇ ਜੋ ਆਪਣੀ ਆਜ਼ਾਦੀ ਲਈ, ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੀਆਂ ਨੇ। ਤੁਸੀਂ ਦੇਖ ਰਹੇ ਹੋਵੋਗੇ ਅੱਜ ਕੱਲ੍ਹ, ਚਲੋ ਟਿਕਟੋਕ ਸੋਸ਼ਲ ਜ਼ਮਾਨਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਕੁਛ ਲੋਕ ਵੀਡੀਓਜ਼ ਬਣਾਉਣ ਲੱਗ ਪਈਆਂ, ਕੁਛ ਕੁੜੀਆਂ ਛੋਟੇ ਕੱਪੜੇ ਪਾਉਣ ਲੱਗ ਪਈਆਂ ਤੇ ਲੋਕ ਕਹਿ ਰਹੇ ਆ ਕਿ ਕੁੜੀਆਂ ਤਾਂ ਬਹੁਤ ਆਜ਼ਾਦ ਹੋ ਗਈਆਂ।
ਜੀ।
ਪਰ ਨਹੀਂ, ਇਹ ਗੱਲ ਸੱਚ ਨਹੀਂ ਆ।
ਜੀ
ਹਜੇ ਵੀ ਬਹੁਤ ਆਜ਼ਾਦੀ, ਮਤਲਬ ਕਿ ਸਾਨੂੰ ਹੱਕਾਂ ਲਈ ਲੜਨਾ ਜ਼ਰੂਰੀ ਆ ਤੇ ਹਜੇ ਬਹੁਤ ਕੁੜੀਆਂ ਅਜਿਹੀਆਂ ਨੇ ਜੋ ਇਸ ਤਰ੍ਹਾਂ ਦਾ ਸੰਘਰਸ਼ ਕਰ ਰਹੀਆਂ ਨੇ। ਉਹ ਕੁੜੀਆਂ ਜੋ ਭਟਕ ਗਈਆਂ, ਉਹ ਸਿਰਫ ਉਹਨਾਂ ਵੱਲ ਦੇਖ ਕੇ ਤੁਸੀਂ ਉਹਨਾਂ ਨੂੰ ਨਾ ਨਜ਼ਰਅੰਦਾਜ਼ ਕਰੋ ਜੋ ਹਜੇ ਵੀ ਆਪਣੇ ਸੰਘਰਸ਼ਾਂ ਲਈ, ਆਪਣੇ ਹੱਕਾਂ ਲਈ ਲੜ ਰਹੀਆਂ ਨੇ।
ਜੀ। ਤੁਹਾਨੂੰ ਡਰ ਲੱਗਦਾ ਜਿਸ ਤਰ੍ਹਾਂ ਤੁਸੀਂ ਕਵਿਤਾ ਲਿਖਦੇ ਹੋ, ਤੁਹਾਨੂੰ ਕਦੇ ਪਰਿਵਾਰ ਨੇ ਜਾਂ ਆਲੇ ਦੁਆਲੇ ਨੇ ਜਾਂ ਫੇਸਬੁੱਕ ਦੇ ਉੱਤੇ ਅਕਸਰ ਚਰਚਾ 'ਚ ਰਹਿੰਦੀਆਂ ਨੇ ਤੁਹਾਡੀਆਂ ਕਵਿਤਾਵਾਂ, ਕਦੇ ਡਰ ਲੱਗਿਆ ਹੈਗਾ ਕਿਸੇ ਨੇ ਕਮੈਂਟ ਕੀਤਾ ਹੋਵੇ ਜਾਂ ਕਿਸੇ ਆਲੇ ਦੁਆਲੇ ਨੇ ਕਿਹਾ ਹੋ ਕਿ ਕਿਰਨ ਇਹ ਕਵਿਤਾ ਚੰਗੀ ਨਹੀਂ ਲੱਗਦੀ?
ਬਹੁਤ ਬਹੁਤ ਵਾਰ। ਸਭ ਤੋਂ ਪਹਿਲਾਂ ਤਾਂ ਤੁਹਾਡੀ ਲੜਾਈ ਘਰ ਤੋਂ ਹੀ ਸ਼ੁਰੂ ਹੋ ਜਾਂਦੀ ਹੈ ਮੈਨੂੰ ਲੱਗਦਾ ਹੈ। ਤੇ ਚਲੋ ਠੀਕ ਹੈ, ਮੇਰੇ ਘਰ ਦੇ ਇੰਨਾ ਜ਼ਿਆਦਾ ਇੰਟਰਫੇਅਰ ਵੀ ਨਹੀਂ ਕਰਦੇ, ਬਟ ਉਹ ਬਹੁਤ ਜ਼ਿਆਦਾ ਚੰਗਾ ਵੀ ਨਹੀਂ ਸਮਝਦੇ। ਪਰ ਫੇਸਬੁੱਕ ਤੇ ਤੁਸੀਂ ਥੋੜ੍ਹਾ ਜਿਹਾ ਵੀ ਅਗਰ ਔਰਤ ਦੇ ਹੱਕ 'ਚ ਅੱਜ ਕੱਲ੍ਹ ਲਿਖਣ ਲੱਗ ਪਓ ਨਾ, ਤਾਂ ਤੁਹਾਨੂੰ ਫੈਮਿਨਿਸਟ ਕਹਿ ਕੇ ਟਰੋਲ ਕਰਨ ਲੱਗ ਪੈਂਦੇ ਨੇ ਲੋਕ ਕਿ ਤੁਸੀਂ ਤਾਂ ਸਿਰਫ ਕੁੜੀਆਂ ਦੀ ਹੀ ਗੱਲ ਕਰਦੇ ਹੋ।
ਜੀ।
ਮੈਂ ਕਹਿੰਦੀ ਹੁੰਦੀ ਹਾਂ ਕਿ ਮੈਂ ਸਿਰਫ ਕੁੜੀਆਂ ਦੀ ਗੱਲ ਨਹੀਂ ਕਰਦੀ, ਮੈਂ ਮੁੰਡਿਆਂ ਦੀ ਵੀ ਗੱਲ ਕਰਦੀ ਹਾਂ। ਮੈਂ ਸਿਰਫ ਸਹੀ ਨੂੰ ਸਹੀ ਤੇ
ਤੁਹਾਡੀ ਕਵਿਤਾ ਵੀ ਕਹਿੰਦੀ ਹੈ ਕਿ ਤੁਹਾਡੀ ਕਵਿਤਾ ਵੀ ਕਹਿੰਦੀ ਹੈ ਕਿ ਮੁੰਡੇ ਰੋ ਪੈਂਦੇ ਨੇ ਜਾਂ ਮਰਦ ਵੀ ਰੋ ਪੈਂਦਾ।
ਬਿਲਕੁਲ, ਮੈਂ ਕਹਿੰਦੀ ਹੁੰਦੀ ਹਾਂ ਕਿ ਅਸੀਂ ਕੁੜੀ ਤੇ ਮੁੰਡੇ ਜਾਂ ਮਰਦ ਔਰਤ ਦੇ ਵਿਸ਼ੇ ਤੋਂ ਬਾਹਰ ਆ ਜਾਈਏ, ਅਸੀਂ ਇਨਸਾਨ ਦੀ ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਔਰਤਾਂ ਵੀ ਆ ਕੁਛ ਜੋ ਆਪਣੇ ਹੱਕਾਂ ਦੇ ਗਲਤ ਇਸਤੇਮਾਲ ਕਰ ਰਹੀਆਂ ਨੇ ਤੇ ਉੱਥੇ ਮਰਦ ਵੀ ਬਹੁਤ ਜ਼ਿਆਦਾ ਘੁਟਨ ਵਿੱਚ ਹੈ, ਠੀਕ ਹੈ ਨਾ।
ਜੀ।
ਸੋ ਇਸ ਲਈ ਆਪਾਂ ਸੱਚ ਨੂੰ ਸੱਚ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿਣ ਵਾਲੀ ਲਾਈਨ ਵੱਲ ਤੁਰੀਏ ਤਾਂ ਮੈਨੂੰ ਲੱਗਦਾ ਹੈ ਅੱਜ ਦੇ ਸਮੇਂ ਵਿੱਚ ਇਹ ਬਿਹਤਰ ਹੋਵੇਗਾ।
ਜੀ
ਤੇ ਜ਼ਰੂਰ ਤੁਹਾਡੇ ਨਾਲ
ਜੀ। ਤੁਹਾਡੀ ਕਵਿਤਾ ਹੈ ਇਨਸਾਨ ਇਨਸਾਨ ਹੁੰਦੇ ਸੀ। ਜੀ ਜੀ।
ਹੁਣ ਮੈਂ ਮੁੰਡੇ ਰੋਂਦੇ ਨੇ ਵਾਲੀ ਕਵਿਤਾ ਸ਼ੇਅਰ ਕਰ ਦਿਆਂ ਤੁਹਾਡੇ ਨਾਲ?
ਬਿਲਕੁਲ ਬਿਲਕੁਲ, ਮੁੰਡੇ ਰੋਂਦੇ ਨੇ, ਹਾਂ ਉਹ ਵਾਲੀ ਕਵਿਤਾ ਜ਼ਰੂਰ ਸਾਂਝੀ ਕਰੋ
ਜੀ। ਕਹਿੰਦਾ ਮੁੰਡੇ ਵੀ ਰੋਂਦੇ ਨੇ, ਤੈਨੂੰ ਪਤਾ ਹੈ ਮੁੰਡੇ ਵੀ ਰੋਂਦੇ ਨੇ, ਬਸ ਫਰਕ ਇੰਨਾ ਹੈ ਕਿ ਲੁਕ ਲੁਕ ਕੇ ਘਰ ਦੀਆਂ ਜ਼ਿੰਮੇਵਾਰੀਆਂ ਦਾ ਬੋਝ ਚੁੱਕ ਲੈਂਦੇ ਨੇ ਤੇ ਮਾਰ ਲੈਂਦੇ ਨੇ ਆਪਣੇ ਸੁਪਨੇ, ਆਪਣੇ ਖੁਆਬ। ਉਹ ਵੀ ਚਾਹੁੰਦੇ ਨੇ ਇੱਕ ਸਾਥ, ਕੋਈ ਸਮਝਣ ਵਾਲੀ, ਜਿਸ ਦੇ ਗਲ ਲੱਗ ਭੁੱਬਾਂ ਮਾਰ ਰੋ ਲੈਣ, ਦਿਲ ਦੀ ਹਰ ਗੱਲ ਸਾਂਝੀ ਕਰ ਲੈਣ। ਬਾਹਰੋਂ ਬੇਸ਼ੱਕ ਜਿੰਨੇ ਵੀ ਕਠੋਰ ਕਿਉਂ ਨਾ ਲੱਗਣ, ਪਰ ਕੋਈ ਹੋਵੇ ਜੋ ਮਾਸੂਮੀਅਤ ਸਮਝ ਸਕੇ
ਜੀ।
ਜਿਸ ਨਾਲ ਉਹ ਫਿਰ ਤੋਂ ਬੱਚੇ ਬਣ ਸਕਣ। ਉਹ ਭਾਲਦੇ ਨੇ ਇੱਕ ਮਾਂ ਵਰਗੀ ਮਹਿਬੂਬਾ। ਤੈਨੂੰ ਪਤਾ ਹੈ ਮੁੰਡੇ ਵੀ ਰੋਂਦੇ ਨੇ, ਫਰਕ ਇੰਨਾ ਹੈ ਕਿ ਲੁਕ ਲੁਕ ਕੇ।
ਜੀ, ਬਹੁਤ ਖੂਬਸੂਰਤ। ਤੁਸੀਂ ਚਾਹੁੰਦੇ ਹੋ ਕਿ ਮਰਦ ਔਰਤ ਵਾਲਾ ਫਰਕ ਮੇਟ ਦਿੱਤਾ ਜਾਵੇ। ਕੁਦਰਤ ਕਾਰੀਗਰ ਹੈ ਕਿ ਕੁਦਰਤ ਦਾ ਜੀਵ ਬਣ ਕੇ ਹੀ ਵਿਚਰਨਾ ਚਾਹੀਦਾ, ਔਰਤ ਹੈ, ਮਰਦ ਹੈ, ਬੱਚਾ ਹੈ। ਤਾਂ ਤੁਹਾਡੀ ਇੱਕ ਕਵਿਤਾ ਹੈ ਕਿ ਇਨਸਾਨ ਹੁੰਦੇ ਸੀ, ਪਹਿਲਾਂ ਕਹਿੰਦੇ ਨੇ ਕਿ ਡਾਇਨਾਸੌਰ ਹੁੰਦੇ ਸੀ, ਤੁਸੀਂ ਸ਼ੁਰੂਆਤ ਇੱਥੋਂ ਕਰਦੇ ਹੋ, ਉਹ ਕਵਿਤਾ ਵੀ ਸਾਂਝੀ ਕਰ ਦਿਓ ਤੇ ਉਪਜੀ ਕਿਵੇਂ ਇਹ ਵੀ ਸਾਂਝੀ ਕਰ ਦਿਓ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਂਝੀ ਕਰਾਂਗੀ ਕਿ ਉਹ ਉਪਜੀ ਕਿਵੇਂ। ਜਦੋਂ ਮੈਂ ਦੇਖਦੀ ਹਾਂ ਨਾ, ਅਸੀਂ ਅੱਜ ਕੱਲ੍ਹ ਆਪਣੇ ਆਪ ਨੂੰ ਵੰਡਣਾ ਸ਼ੁਰੂ ਕਰ ਦਿੱਤਾ। ਹਰ ਇਨਸਾਨ ਦੀ ਜ਼ਿੰਦਗੀ ਵਿੱਚ ਕਦੇ ਨਾ ਕਦੇ ਉਸਨੂੰ ਇਹ ਖਿਆਲ ਜ਼ਰੂਰ ਆਉਂਦਾ ਹੋਵੇਗਾ ਕਿ ਮੈਂ ਇਸ ਦੁਨੀਆ ਤੇ ਕਰਨ ਕੀ ਆਇਆ, ਪਰਮਾਤਮਾ ਨੇ ਸਾਨੂੰ ਬਣਾਇਆ ਕਿਉਂ ਆ, ਮੈਂ ਹਾਂ ਕੌਣ, ਹੈ ਨਾ?
ਜੀ
ਤੇ ਕਦੋਂ ਤੁਸੀਂ ਸੋਚਦੇ ਹੋ ਮੈਂ ਕੌਣ ਹਾਂ, ਸ਼ਾਇਦ ਤੁਹਾਡੇ ਦਿਮਾਗ 'ਚ ਇੱਕ ਕਿੱਤਾ ਆ ਜਾਂਦਾ ਹੋਵੇਗਾ ਕਿ ਮੈਂ ਆਹ ਕੰਮ ਕਰਦਾ ਹਾਂ, ਮੈਂ ਕੋਈ ਪ੍ਰੋਫੈਸਰ ਹਾਂ, ਮੈਂ ਕੋਈ ਐਡੀਟਰ ਹਾਂ। ਜਾਂ ਤੁਹਾਡੇ ਦਿਮਾਗ 'ਚ ਆ ਜਾਂਦਾ ਮੈਂ ਇਸ ਜਾਤ 'ਚ ਜਨਮਿਆ, ਮੈਂ ਸਿੱਖ ਹਾਂ, ਮਜ਼੍ਹਬੀ ਹਾਂ, ਕਿਹੜੇ ਧਰਮ ਦਾ, ਕਿਹੜੀ ਜਾਤ ਦਾ ਹਾਂ। ਪਰ ਅਸਲ ਵਿੱਚ ਅਸੀਂ ਇਹ ਨਹੀਂ ਹੈਗੇ। ਸਾਨੂੰ ਪਰਮਾਤਮਾ ਨੇ ਇਨਸਾਨ ਬਣਾਇਆ ਤਾਂ ਮੈਨੂੰ ਲੱਗਦਾ ਸਾਨੂੰ ਇਨਸਾਨ ਬਣ ਕੇ ਹੀ ਰਹਿਣਾ ਚਾਹੀਦਾ ਆ, ਆਪਣੇ ਆਪ ਨੂੰ ਵੰਡਣਾ ਨਹੀਂ ਚਾਹੀਦਾ।
ਜੀ।
ਕੋਈ ਅਸੀਂ ਆਪਣੇ ਆਪ ਨੂੰ ਵੰਡ ਲੈਂਦੇ ਹਾਂ, ਅਸੀਂ ਸੁੰਗੜਨਾ ਸ਼ੁਰੂ ਕਰ ਦਿੰਦੇ ਹਾਂ, ਸਾਡੇ ਵਿੱਚ ਨਫ਼ਰਤ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸੇ ਲਈ ਤਾਂ ਅਸੀਂ ਫਿਰ ਲੜਾਈਆਂ ਕਰਦੇ ਹਾਂ।
ਜੀ
ਜੀ।
ਤੇ ਹੁਣ ਮੈਂ ਤੁਹਾਡੇ ਨਾਲ ਇੱਕ ਕਵਿਤਾ ਜ਼ਰੂਰ ਸਾਂਝੀ ਕਰਨੀ ਚਾਹਾਂਗੀ। ਕਹਿੰਦਾ ਸਾਇੰਸ ਆਖਦੀ ਹੈ ਡਾਇਨਾਸੌਰ ਹੁੰਦੇ ਸੀ, ਹੁਣ ਨਹੀਂ ਰਹੇ। ਮੈਂ ਆਖਦੀ ਹਾਂ ਇਨਸਾਨ ਹੁੰਦੇ ਸੀ, ਹੁਣ ਨਹੀਂ ਰਹੇ। ਮੈਂ ਲੱਭਣ ਦੀ ਬੜੀ ਕੋਸ਼ਿਸ਼ ਕੀਤੀ, ਮੈਨੂੰ ਸਿੱਖ ਲੱਭਿਆ, ਮੁਸਲਮਾਨ ਲੱਭਿਆ, ਈਸਾਈ, ਬੁੱਧ, ਜੈਨ ਸਭ ਲੱਭੇ, ਪਰ ਇਨਸਾਨ ਨਹੀਂ ਲੱਭਿਆ।
ਜੀ।
ਗਰੀਬ ਲੱਭ ਗਿਆ, ਅਮੀਰ ਲੱਭ ਗਿਆ, ਜੱਟ, ਚਮਾਰ, ਤਰਖਾਣ ਸਭ ਲੱਭ ਗਏ, ਪਰ ਇਨਸਾਨ ਨਹੀਂ ਲੱਭਿਆ। ਔਰਤ ਲੱਭ ਗਈ, ਮਰਦ ਲੱਭ ਗਿਆ, ਉੱਚੀ ਜਾਤ, ਨੀਵੀਂ ਜਾਤ, ਗੋਰਾ ਕਾਲਾ ਸਭ ਲੱਭ ਗਿਆ, ਪਰ ਇਨਸਾਨ ਨਹੀਂ ਲੱਭਿਆ। ਸ਼ਾਇਦ ਇਨਸਾਨ ਵੀ ਖਤਮ ਹੋ ਗਏ ਨੇ, ਹੁਣ ਇਨਸਾਨ ਨਹੀਂ ਲੱਭਦੇ।
ਕਿਆ ਬਾਤ ਹੈ, ਬਹੁਤ ਖੂਬਸੂਰਤ ਕਿ ਜਿੱਥੇ ਡਾਇਨਾਸੌਰ ਦੀ ਆਪਾਂ ਗੱਲ ਕਰਦੇ ਹਾਂ ਕਿ ਡਾਇਨਾਸੌਰ ਖਤਮ ਹੋ ਗਿਆ ਤੇ ਇਨਸਾਨ ਦੇ ਵਿੱਚੋਂ ਇਨਸਾਨੀਅਤ ਖਤਮ ਹੋ ਗਈ ਹੈ। ਕਿਰਨ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਸਮਾਂ ਦਿੱਤਾ ਤੁਸੀਂ, ਤੇ ਜਦੋਂ ਪੰਜਾਬ ਆਏ ਤਾਂ ਤੁਹਾਡੇ ਨਾਲ ਬੈਠ ਕੇ ਗੱਲ ਕਰਾਂਗੇ। ਰੁਕਾਵਟ ਪਹਿਲਾਂ ਟੀਵੀ ਦੇਖਦੇ ਹੁੰਦੇ ਜਦੋਂ ਦੂਰਦਰਸ਼ਨ ਤੇ ਉਹਦੇ ਵਿੱਚ ਵੀ ਆ ਜਾਂਦਾ ਸੀ ਕਿ ਰੁਕਾਵਟ ਕੇ ਲਈ ਖੇਦ ਹੈ, ਤਾਂ ਅਸੀਂ ਵੀ ਮਾਫੀ ਚਾਹਾਂਗੇ ਕਿ ਵਿੱਚ ਵਿੱਚ ਤੁਹਾਡੀ ਜਿਹੜੀ ਆ ਆਵਾਜ਼ ਕੱਟਦੀ ਰਹੀ, ਤੇ ਕੋਸ਼ਿਸ਼ ਕਰਾਂਗੇ ਤੁਹਾਡੀਆਂ ਕਵਿਤਾਵਾਂ ਤੁਹਾਡੀ ਜ਼ੁਬਾਨੀ ਕਦੇ ਫੇਰ ਰਿਕਾਰਡ ਕਰ ਸਕੀਏ। ਬਹੁਤ ਬਹੁਤ ਸ਼ੁਕਰੀਆ ਸਮਾਂ ਦੇਣ ਲਈ।
ਸ਼ੁਕਰੀਆ ਜੀ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ।
ਲਓ ਜੀ, ਇਹ ਸਨ ਕਿਰਨ ਕੌਰ, ਕੁਦਰਤ ਕਾਰੀਗਰ ਹੈ ਕਿਤਾਬ ਇਹਨਾਂ ਦੀ ਆਈ ਹੈ, ਕਵਿਤਾ ਦੀ ਕਿਤਾਬ ਹੈ ਤੇ ਬੜੀ ਖੂਬਸੂਰਤ ਇਸ ਕੁੜੀ ਨੇ ਕਿਤਾਬ ਲਿਖੀ ਹੈ, ਬੜੀਆਂ ਖੂਬਸੂਰਤ ਕਵਿਤਾਵਾਂ ਨੇ। ਤਾਂ ਇਸ ਕਿਤਾਬ ਨੂੰ ਆਪਣੇ ਘਰ ਵਾਲੇ ਕਿਤਾਬਾਂ ਵਾਲੇ ਰੱਖਣੇ 'ਚ ਜ਼ਰੂਰ ਰੱਖਿਓ ਤੇ ਜ਼ਰੂਰ ਪੜ੍ਹਿਓ। ਦੇਖਦੇ ਰਹੋ ਸਾਡਾ ਪ੍ਰੋਗਰਾਮ ਬੁੱਕ ਮਾਰਕ।